ਕਿ ਜਦੋਂ ਡੋਡੇ ਵੱਜੇ ਕਿਸੇ ਲਈ ਕਿੱਤੇ ਵੱਜੇ ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਤਿੰਨ ਮਹੀਨੇ ਮੇਰੀ ਢੂਈ ਤੇ ਸਟੇਜ ਰਹੀ ਹੈ। ਮੈਂ ਅੰਦਰ ਸੀ ਮੇਰੀ ਢੂਈ ਤੇ ਸਟੇਜ ਹੈ। ਅੱਜ ਆਪਾਂ ਨੇ ਦੀ ਢੂਈ ਤੇ ਸਟੇਜ ਹੈ। ਛੋਡੇ ਲੋਕਾਂ ਦਾ ਪਿਆਰ ਹੈ। ਮੇਰੇ ਨਾਲ ਦੀ ਬਹੁਤ ਸੀ ਛੋਡੇ ਦਿਲਾਂ 'ਚ ਕੀ ਆ ਮੈਂ ਦੱਸੂ ਮੇਰੇ ਦਿਲ 'ਚ ਕੀ ਸੀ ਮੈਂ ਦੱਸੂ। ਗੱਲ ਕਰ ਪਹਿਲਾਂ ਮੈਂ ਸਾਨੂੰ ਯਾਦ ਕਰਾਉਣਾ ਚਾਹਣਾ ਹੈ। ਆਪਾਂ ਇਹ ਪੰਜਾਬ ਦੇ ਮੱਥੇ ਤੋਂ ਕਲਾਕ ਪੂਜਣ ਵਾਲਾ ਮਹਾਨ ਸੂਰਮਾ ਆਪਾਂ ਛੋਟਾ ਛੋਟਾ ਕੀ ਛੋਟਾ ਇੱਕ ਪਸ਼ੂ ਆ ਨਾ ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਾਨਸ ਆਪਣੇ ਮੱਥੇ ਤੋਂ ਪਲਾ ਕਹੂਗਾ ਬੜਾ ਬੜਾ ਗੋਹੜਾ ਸਰਦਾਰ ਜਕਤਾਰ ਸਿੰਘ ਹਵਾਰਾ اے ਬਾਪੂ ਦੀ ਸਾਡੇ ਬੱਚਾ ਸਨ ਕਿਸੇ ਨਾਮ ਲਿਆ ਆਡੀ ਤਰਾਸ਼ਦੀ ਐ ਅਸੀਂ ਆਪਦੇ ਹੀਰੇ ਨੂੰ ਭੁੱਲ ਜਾਂਦੇ ਆ ਕੋਈ ਨਮਾ ਆਉਂਦਾ ਮੇਰੇ ਵਰਗਾ ਛੋਟਾ ਕੋਈ ਹੋਰ ਆਉਂਦਾ ਫਲਾਨਾ ਇਮਕਾ ਟੰਕਾ ਅਸੀਂ ਆਪਦੇ ਪੁਰਾਣੇ ਯੋਧੇ ਨੂੰ ਭੁੱਲ ਜਾਂਦੇ ਆ ਮੈਂ ਤਿੰਨ ਨੀਂਦਾਂ ਰਿਹਾਂ ਛੋਡੇ ਲੋਕਾਂ ਦਾ ਪੂਰਾ ਸਾਥ ਮਿਲਿਆ ਜੂਣੀ ਨਾਲੇ ਪੂਰਾ ਗੱਜ-ਬੱਜ ਕੇ ਸਾਥ ਦਿੱਤਾ ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਕਲਾਬ ਤੇ ਰਾਤ ਲੜਦੇ ਫਿਰਦਾ ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਕੋਈ ਮੁਕਰਗੇ ਕੋਈ ਮੈਂ ਬਰੀ ਪਰਚਿਆਂ ਦੇ ਤਰੀਕਾ ਪੈ ਲਿਆ ਮੇਰੀ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਤੇ ਚਾਰ ਹੋਰ ਮਾਮੇ ਪਾਏ ਦੇ ਪਰਚੇ ਹੋ ਗਏ ਤੇ ਨਵੀਂ ਦੇ ਮਾਮਲਾ ਰਹੇ ਅੰਦਰ ਰਹਿਦ ਵਿੱਚ ਕੀ ਪਤਾ ਕੀ ਦੇ ਦਿੰਦੇ ਨਾ ਬਿੱਗੇ ਨਾ ਚੁਕੇ ਨਾ ਹਣਾ ਮੈਨੂੰ ਉਦੋਂ ਵਾਰ ਬੀਬੀ ਦੀ ਸ਼ਿਕਾਇਤ ਹੁੰਦੀ ਆ ਮੈਂ ਫੇਰ ਵੀ ਲੜਦਾ ਫਿਰਦਾ ਸੋ ਆਪਾਂ ਅੱਜ ਮੈਨੂੰ ਹੀ ਪਤਾ ਹੈਗਾ ਕਮੇਟੀ ਕੀ ਫੈਸਲਾ ਹੋਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ ਅਸੀਂ ਤਾਂ ਬੇਇੱਜ਼ਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਜੋਧੇ ਦੇ ਨੇ 27 ਸਾਲਾਂ ਤੋਂ ਬੈਠੇ ਨੇ ਉਹਨਾਂ ਦਾ ਦੇਣਾ ਕੋਈ ਦੇ ਸਕਦਾ ਦੀਪ ਸਿੰਘੂ ਭਾਈ ਸਾਡਾ ਚਲ ਗਿਆ ਅਸੀਂ ਦੀਪ ਦੇ ਜਗ੍ਹਾ ਹੋਏ ਗੀਰੇ ਆ ਹਜ਼ਾਰਾਂ ਪਾ ਕੇ ਲਾਵੂਗਾ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਉਹ ਕਿੰਨਾ ਚਿਰ ਸਰਕਾਰ ਆ ਰੱਖ ਲੈਣੀ ਹੈ ਕਿੰਨਾ ਸਿੱਖ ਜਾਗਿਆ ਰ ਤੇ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜੇ ਲੰਗਰ ਸੱਜਣਾ ਹੋ ਛਕਿਓ ਤੇ ਬਾਈ ਬਣ ਕੇ ਜਾਇਓ ਨਾ ਕਾੜੀ ਨਾ ਕਰਿਓ ਸਭ ਨੂੰ ਸੁਣ ਕੇ ਜਾਇਓ ਆਪ ਆਪ ਦਾ ਪੂਰਾ ਸਮਰਥਨ ਦਿਓ ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ ਮੈਂ ਤਾਂ ਕਿਵੇਂ ਇਧਰੋਂ ਬੇਨਤੀ ਕਰੂਗਾ ਕਿ ਸੁਰੂ ਕਰ ਲੋ ਵਾਟ ਕਮਲ ਦੀ ਕੋਠੀ ਆ ਕਰਾਓ ਕਰੋ ਕੰਨੂ ਜੇ ਤੁਸੀਂ ਮੇਰੀ ਗੱਲਾਂ ਦਾ ਸਹਿਮਤ ਹੋ ਤਾਂ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ 10 ਜਣਾ ਬਾਅਦ ਮੀਟਿੰਗ ਕਰਾਂਗੇ 14 ਜਣਾ ਬਾਅਦ ਮੀਟਿੰਗ ਕਰਾਂਗੇ ਆ ਟੱਡ ਮੂੰਹ ਹੋ ਜਾਂਦੇ ਨੇ ਅਫਸਰਾ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਨੂੰ ਕੋਈ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਇਆ ਵਾਟਾ ਪਤਾ ਹਾਰ ਆਇਆ ਮੇਰੇ ਨਾਲ ਵੀ ਆਇਆ ਸੀ ਮੈਂ ਦੇਖੀ ਸਕਿਆ ਮੈਂ ਸੋਦਾ ਧੰਨਵਾਦ ਆ ਇਕੱਲੇ ਇਕੱਲੇ ਬੰਦੇ ਆ ਤੁਹਾਡੇ ਦਿਲ ਦੀ ਗੱਲ ਦੱਸੋ ਸਮਰੂਪ ਦੀ ਕਿ ਠੀਕ ਹੈ ਧਰਨੀ ਆ ਨਾ ਭਟ ਮੰਦੀ ਹੱਥ ਵੜਿਆ ਕਰਦੇ ਇਕੱਲਾ ਇਕੱਲਾ ਬੰਦਾ ਫੇਰ ਹੱਲ ਹੋਣਾ ਨਹੀਂ ਆਈ ਹੋਰ ਚੱਲੂ ਇੱਥੇ ਹਾਂ ਕਰ ਲੋ ਇੱਥੇ ਹਾਂ ਕਰ ਲੋ ਉਹ ਅੰਦਰ ਬੈਠਾ ਸੁਣੀ ਜੋ ਬੱਚੇ ਭਾਈਆਂ ਜਦੀਪワਸਤਮਾਨ ਦੀ ਕੋਠੀ ਕੇਰੋ ਮੈਂ ਪਾਣੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿਉਂ ਇਸ ਗੱਲ ਤੇ ਗੌਰ ਕਰਨ ਖਿਆਲ ਰੱਖਣ ਬਿਨਾਂ ਸ਼ਰਤਾਂ ਰਿਹਾ ਆ ਕੇ ਲਿਓ ਪਾਨਾ ਗਲਾਵੇ ਘਰ ਵਾਸਤੇ ਲੜਦਾ ਸੀ ਕਰੋੜਾਂ ਰੁਪਇਆ ਪਵਾ ਰਿਆ ਗੱਲਾਂ ਦੇ ਛੋੜਾ ਦੇ ਅਗੇ ਚੇਂਦੀ ਪੱਟੀ ਸਕਾਰਪੀਓ ਤੇ ਹਰਪ੍ਰੀਤ ਉਹਨੂੰ ਸ਼ਰਮ ਨਹੀਂ ਆਉਂਦੀ ਮੁੱਛੜ ਨੂੰ ਮੁਸਲਮਾਨਾਂ ਦੇ ਰਾਤ ਮੁਸਲਮਾਨਾਂ ਦੇ ਰਾਤ ਚ ਮਲੇਰ ਕੋਟਲੇ ਨਾ ਆਪਣੇ ਹਾਲਾ ਨਾਰਾ ਮਾਰੇ ਇਹ ਬੰਦਿਆਂ ਤੋਂ ਕੋਈ ਹਾਲਾ ਨਾਰਾ ਵੀ ਨਹੀਂ ਮਾਰਿਆ ਮਾਰਦਾ ਨਾ ਨਾ ਮਾਰਦੇ ਹੁੰਦੇ ਮੈਨੂੰ ਸਿਰ ਤੋਂ ਬਰਵਾਦ ਹੋ ਗੋਲੀ ਮਰਵਾ ਦੋ ਮੈਂ ਨਹੀਂ ਚੁੱਪ ਕਰਦਾ ਨਾ ਆਪਾਂ ਨਾ ਵੀ ਦਾਬਣਾ ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਆਪਾਂ ਨੂੰ ਡਟ ਕੇ ਪਾਂਹੇ ਆਸਾ ਦਿਨਾ ਚਾਹੀਦਾ ਆਪਾਂ ਦੇ ਪਰਿਵਾਰ ਦਾ ਸਾਹਜ ਦਿਨਾ ਚਾਹੀਦਾ ਜਿੰਨਾ ਛੇਤੀ ਆਪਾਂ ਗੱਲ ਕਰਾਂਗੇ ਉਹਨ ਆਪਾਂ ਬੈਕ ਬੋਲ ਦੇਣੀ ਅਮਰਤਪਾਲ ਬਈ ਚੁੱਪ ਕਰਕੇ ਬਾਈ ਜੀ ਸਿੰਘੂ ਆਉਂਦਾ ਰਿਹਾ ਸੁਣਿਆ ਜੇ ਬਾਈ ਸਿੰਘੂ ਵਾਲੇ ਉਹਦੀ ਗੱਲ ਸੁਣੀ ਹੁੰਦੀ ਆ ਹੁਣ ਮੈਨੂੰ ਦੱਸੋ ਹੱਥ ਖੜੇ ਕਰਕੇ ਦੀਪ ਜਿੱਤੂ ਗਦਾਸ ਕੇ ਜੋਰਾਸੀ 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 ਖਿਆਲ ਦੀਪ ਜਗਾਵਿਆ ਸੋ ਮੈਂ ਮਾਫੀ ਚਾਹੁੰਦਾ ਮੈਥੋਂ ਪਾਪ ਕੋ ਤੇ ਸੱਚ ਬੋਲਿਆ ਜਾਂਦਾ ਕਿ ਮੈਨੂੰ ਲੱਖਾਂ ਫੋਨ ਆਏ ਸੀ ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦਾ ਕਰਕੇ ਆਏ ਸੀ ਸਾਡੇ ਬੰਦੀ ਸਿੰਘ ਰਹਾ ਕਰੋ 27 27 ਸਾਲਾਂ ਤੋਂ ਸਾਡੇ ਭਾਈ ਮੈਂ ਪੂਰੀ ਟੀਮ ਨੂੰ ਪਾਣੇ ਸਿੱਧੂ ਲਈ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਬਾਈ ਖੋਲ ਖੁਦ ਮਾਨੋਰੇਟ ਕਰੋ ਇਹਨੂੰ ਜਿੰਨੀ ਛੇਤੀ ਹੋਵੇ ਬਣਾ ਸ਼ਰਤਾਂ ਤੋਂ ਰਹਾਅ ਚੁੱਕੀ ਲਿਆ ਮੈਂ ਕੋਈ ਬਣਾ ਸ਼ਰਤਾਂ ਤੋਂ ਰਿਹਾ ਨਹੀਂ ਹੋਇਆ ਪ੍ਰਭੂ ਮੈਨੂੰ ਪੁੱਛੋ ਆ ਕਿ ਮੈਂ ਦੱਸੂ ਮੈਂ ਤੇ ਚਾਰ ਹੋਰ ਪਏ ਨੇ ਮੇਰੇ ਪਰਚੇ ਜਿਹੜੇ ਕੇਸ ਨੇ ਨਾ ਮੈਂ ਤਰੀਕਾ ਦੱਸਦਾ ਸੱਚ ਤਰੀਕਾ मेरे नैठा गलिंग पटवारी जिन्हें गंगा नगर आस्थान जगराओ मेरे कहे को तो, तो मैं ना नहीं लैसा कले कले बनवाद बी वाल के क्योंकि सामने गुस्सा ना, ना कराया करो मैं अपनी टीम के नाते બોલે સોના દેતે બંતકી નીત કરાયગા બોલે જોરે મેનુ કંદે સ્ટેજ દો અમત પાલ દી કાલ યો મેન દસી ભાઈ સોરી આપને દિલ થી સુખીયા ભરાવો સો હણ મેં ઊ બોલદા માફી સો બોલે સોના સુના